23 ਸਤੰਬਰ ਨੂੰ ਮੁਹਾਲੀ ਫੇਸ ਸਤਵੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਮੋਰਚੇ ਦੇ ਸੀਨੀਅਰ ਆਗੂ ਅਤੇ ਅਤਿਆਚਾਰ ਪਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਨਗਰ ਨਿਗਮ ਮੁਹਾਲੀ ਦੇ ਸਤਾਏ ਹੋਏ ਸ਼ੋਚਾਲਿਆ ਕਰਮਚਾਰੀਆਂ ਅਤੇ ਜ਼ਿਲ੍ਹਾ ਮੁਹਾਲੀ ਦੇ ਵੱਖ-ਵੱਖ ਥਾਣਿਆਂ ਦੇ ਸਤਾਏ ਹੋਏ ਪੀੜਤ ਪਰਿਵਾਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਇਸ ਪ੍ਰੈਸ ਕਾਨਫਰੰਸ ਵਿੱਚ ਵੱਖ-ਵੱਖ ਮੁੱਦੇ ਉਠਾਏ ਗਏ ਆਉਂ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਦੀ ਇੱਕ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰੇ ਦਿਲੋਂ ਤਹਿ ਦਿਲੋਂ ਧੰਨਵਾਦ ਸਾਰਿਆਂ ਵੱਲੋਂ ਵੀ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦੁਆਰੇ ਪ੍ਰਸ਼ਾਸਨ ਤੱਕ ਤੁਸੀਂ ਪਹੁੰਚਾਉਣ ਦਾ ਤੁਹਾਡੇ ਚੈਨਲ ਨੇ ਹੀ ਕੰਮ ਕਰਦੀ ਹੈ ਤੇ ਅਸੀਂ ਤੁਹਾਡੇ ਰਾਹੀਂ ਸਰਕਾਰ ਨੂੰ ਮਾਨਯੋਗ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦੇ ਆਂ ਕਿ 7 ਫੀਸ ਦੀਆਂ ਲੇਟਾਂ ਕੋਲ ਜਿਹੜਾ ਧਰਨਾ ਐਸ்சி ਵੀ ਸੀ ਰਿਜ਼ਰਵੇਸ਼ਨ ਚੋੜਫੜੋ ਮੋਰਚਾ ਜੋ ਪਿਛਲੇ 10 ਮਹੀਨੇ ਤੋਂ ਲਗਭਗ ਚੱਲ ਰਿਹਾ ਹੈ ਇੱਥੇ ਅਨੁਸੂਚਿਤ ਜਾਤੀ ਨਾਲ ਜੁੜੀਆਂ ਹੋਈਆਂ ਜਰਨਲ ਜਾਤੀ ਨਾਲ ਕੋਈ ਸਾਨੂੰ ਇੱਥੇ ਜਾਤੀ ਪੱਧਰ ਦੇ ਨਹੀਂ ਹੈ ਜੇ ਬੰਦੇ ਨਾਲ ਕਿਸੇ ਨਾਲ ੱੱਕਾਸ਼ਾਈ ਹੋਈ ਹੈ ਇਜਾਜ਼ਤੀ ਹੋਈ ਹੈ ਪੁਲਸ ਨਹੀਂ ਸੁਣਦੀ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਇੱਥੇ ਸਾਰੇ ਜਿਹੜੇ ਵਿਅਕਤੀ ਆ ਕੇ ਆਪਣਾ ਦੁੱਖ ਤੱਕ ਸਕਦੇ ਆ ਦੂ ਸੁਣਦੇ ਆ ਤੇ ਦੁੱਖ ਸੁਣਨ ਤੋਂ ਬਾਅਦ ਅਸੀਂ ਜਿਹੜੇ ਅਗਲੀ ਤੁਹਾਡੇ ਰਾਹੀਂ ਇਹ ਕਾਰਵਾਈ ਕਰਨਾ ਚਾਹੁੰਦੇ ਆਂ ਤੇ ਗੱਲ ਕਰ ਲਈਏ ਪਹਿਲਾਂ ਤਾਂ ਐਸੀ ਸਰਟੀਫਿਕੇਟਾਂ ਦੀ ਵੀ ਅਸੀਂ ਐਸੀ ਪੀਸੀ ਸਰਟੀਫਿਕੇਟਾਂ ਦੀ ਲਿਸਟ ਪੰਜਾਬ ਸਰਕਾਰ ਨੂੰ ਭੇਜ ਚੁੱਕੇ ਆਂ ਕੇਂਦਰ ਸਰਕਾਰ ਤੋਂ ਲੈਟਰ ਆ ਗਿਆ ਵਿਧਾਨ ਸਭਾ 'ਚ ਰੌਲਾ ਪੈ ਲਿਆ ਐਮ ਐਲ ਏ ਆਪਣਾ ਮੁੱਖ ਮੰਤਰੀ ਸਾਹਿਬ ਨੇ 5 ਮਾਰਚ ਨੂੰ ਐਲਾਨ ਵੀ ਕੀਤਾ ਸੀ ਵੀ ਅਸੀਂ ਜਿਹੜਾ ਹੈ ਕਾਰਵਾਈ ਕਰਕੇ ਤੁਰੰਤ ਕਾਰਵਾਈ ਕਰ ਦਾਂਗੇ ਐਸੀ ਸਰਟੀਫਿਕੇਟਾਂ ਦੇ ਪਰ ਆਪਾਂ 6 ਮਹੀਨੇ ਬੀਤ ਗਏ ਕੋਈ ਵੀ ਟਸ ਤੋਂ ਮਸ ਨਹੀਂ ਹੋਇਆ ਇਸੇ ਤਰ੍ਹਾਂ ਜੇ ਗੱਲ ਕਰ ਲਈਏ ਸੁਲਬਸ ਚੱਲਿਆ ਕਰਮਚਾਰੀ ਜੋ ਨਗਰ ਨਿਗਮ ਤੋਂ ਹਟਾਇਆ 200 ਨਗਰ ਨਿਕਬ ਤੋਂ ਕਰਮਚਾਰੀ ਝਾੜੂ ਵਾਲਿਆਂ ਦੀ ਸਰਕਾਰ ਚ ਝਾੜੂ ਤੋਂ ਜਿਹੜੇ ਲੋਕ ਹੈਗੇ ਉਹ ਬੇਰੁਜ਼ਗਾਰ ਕਰਦੇ ਜਿਹੜੇ ਝਾੜੂ ਵਾਲਿਆਂ ਦਾ ਸਰਕਾਰ ਬਣਾਈ ਸੀ ਉਹਨਾਂ ਦੀ 5-5 ਮਹੀਨੇ ਦੀ ਸੈਲਰੀ ਸੀ ਜਿਹੜੀ 5-5 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਗਈ ਤੇ ਉਲਟਾ ਉਹਨਾਂ ਨੂੰ ਕੰਮ ਤੋਂ ਹਟਾਇਆ ਗਿਆ ਤੀਸਰਾ ਉਹਨਾਂ ਤੋਂ ਰਿਸ਼ਵਤ ਲਈ ਗਈ ਇਹ ਕਹਿ ਕੇ ਸੂਪਰਵਾਈਜ਼ਰਾਂ ਨੇ ਚਾਰ ਪੰਜਾਂ ਨੇ ਵੀ ਤੁਹਾਨੂੰ ਉਸ ਕੰਮ ਤੇ ਵੀ ਲਾਵਾਂਗੇ ਜੀ ਤੁਹਾਡੀ ਸੈਲਰੀ ਵੀ ਪਾਵਾਂਗੇ ਤੇ ਤੁਹਾਨੂੰ ਮਿਆਨ ਸਾਫ ਮਿਲੂਗਾ ਤੁਸੀਂ 20000 ਰੁਪਏ ਰਿਸ਼ਵਤ ਦਿਓ ਜਿਹਦੇ ਅਸੀਂ ਹਲਫੀਆ ਬੈਨੇਫਿਟ ਐਡਵਰਟ ਲਾ ਕੇ ਤਕਰੀਬਨ 1 ਮਹੀਨਾ ਪਹਿਲਾਂ ਐ ਐਸਐਸਪੀ ਨੂੰ ਚੰਡੀਗੜ੍ਹ ਨੂੰ ਆਪਾਂ ਐਸਐਸਪੀ ਮੁਹਾਲੀ ਨੂੰ ਤੇ ਆਪਾਂ ਡੀਜੀਪੀ ਪੰਜਾਬ ਨੂੰ ਤੇ ਇੱਕ ਕਾਪੀ ਆਪੀ ਆਈਸੀ ਕਮਿਸ਼ਨ ਦਿੱਲੀ ਨੂੰ ਇਹ ਸਾਰਾ ਮੈਟਰ ਦਾ ਦੇ ਚੁੱਕੇ ਆ ਤੇ ਮੇਰ ਸਾਹਿਬ ਨੂੰ ਡਿਪਟੀ ਮੇਰ ਨੂੰ ਮਿਲ ਕੇ ਵੀ ਦੱਸਿਆ ਕਮਿਸ਼ਨਰ ਜਿਹੜੀ ਪਹਿਲਾਂ ਤੰਗ ਪਰੇਸ਼ਾਨ ਕਰਦੀ ਸੀ ਉਹ ਬਦਲਦੀ ਸੀ ਸਰਾਰ ਦਾ ਧੰਨਵਾਦ ਕਰਿਆ ਪਰ ਜਿਹੜਾ ਨਵਾਂ ਕਮਿਸ਼ਨ ਦਾ ਹੈ ਉਹ ਸਾਨੂੰ ਮਿਲਿਆ ਨਹੀਂ ਅਸੀਂ ਮਿਲਣ ਗਏ ਅਸੀਂ ਪਰ ਤੁਹਾਡੇ ਦਾ ਅਸੀਂ ਉਹਨੂੰ ਵੀ ਅਸੀਂ ਸਨੇਹਾ ਦੇਣਾ ਚਾਹੁੰਦੇ ਆ ਵੀ ਕਮਿਸ਼ਨਰ ਸਾਹਿਬ ਜਿਵੇਂ ਪਹਿਲਾਂ ਦੇ ਵਾਲੇ ਨੇ ਹੱਲ ਕੀਤਾ ਬੈਡਮ ਨੇ ਉਸੇ ਤਰ੍ਹਾਂ ਤੁਸੀ ਨਾ ਕਰੋ ਇਹਨਾਂ ਲੋਕਾਂ ਨੂੰ ਨਿਆਂ ਸਾਫ ਦੇ ਵੀ ਤੇ ਗੱਲ ਕਰ ਲਈ ਤੀਸਰਾ ਪੁਲਿਸ ਦੇ ਰਿਲੇਟਡ ਕੇਸਾਂ ਦੀ ਪੁਲਿਸ ਚ ਥਾਣੇ ਚ ਕੇ ਪਰਚੇ ਦਰਜ ਹੋਣ ਦੇ ਸਹਾਈ ਗੱਲ ਸੁਆਣੇ ਥਾਣੇ ਦੀ ਕਰ ਲੋ ਗੱਲ ਅੱਠਪੇ ਥਾਣੇ ਦੀ ਗੱਲ ਕਰ ਲੋ ਗੱਲ ਸਦਰ ਥਾਣੇ ਖਰੜ ਦੀ ਗੱਲ ਕਰ ਲੋ ਤੇ ਇਮੀਗ੍ਰੇਸ਼ਨ ਨਾਲ ਮਿਲ ਕੇ ਜਿਹੜਾ ਇਮੀਗ੍ਰੇਸ਼ਨ ਟਰੈਵਲ ਏਜੰਡਾ ਨਾਲ ਮਿਲ ਕੇ ਲੋਕ ਜਿਹੜੇ ਪੀੜਤ ਨੇ ਜਿਵੇਂ ਸਾਡੇ ਕੋਲੇ ਹਰਜਿੰਦਰ ਸਿੰਘ ਮਦਨਹੜੀ ਤੋਂ ਬੈਠੇ ਨੇ ਇਹਨਾਂ ਨੇ ਬੇਟੇ ਨੂੰ ਭੇਜਣ ਵਾਸਤੇ 32 ਲੱਖ ਰੁਪਏ ਟਰੈਵਲ ਏਜੰਟ ਨੂੰ ਦਿੱਤਾ ਸੀ ਜਿਹੜਾ ਪਰਚਾ ਦਰਜ ਕਰਾਉਣ ਵਾਸਤੇ ਵੀ 1 ਇੱਕ ਸਾਲ ਪਹਿਲਾਂ ਸੀਐਸਐਸਪੀ ਮੌਲੀ ਦਾ ਘਰੋਂ ਕੀਤਾ ਸੀ ਪਰਚਾ ਦਰਜ ਹੋ ਗਿਆ ਪਰ ਦੋਸ਼ੀ ਅਜੇ ਤੱਕ ਕੋਈ ਨਹੀਂ ਫੜਿਆ ਕੋਈ ਰੈਸਟਰੀ ਨਹੀਂ ਪਾਈ ਕੋਈ ਕੁਝ ਨਹੀਂ ਹੋਇਆ ਉਹ ਸਟੇਟਮੈਂਟ ਖੁਦ ਆਪਣੀ ਸਾਰਾ ਕੁਝ ਦੱਸੰਦੀ ਐ ਇਸੇ ਤਰ੍ਹਾਂ ਬੀਬੀ ਆਪਣੇ ਕੋਲੇ ਮੰਜੂਬਾ ਲਾਜੀ ਕੁੰਬੜੇ ਤੋਂ ਬੈਠੇ ਨੇ ਜਿਨ੍ਹਾਂ ਦੇ ਬੇਟੇ ਨੂੰ 8 ਫੀਸਦੀ ਪੁਲਿਸ ਘਰੋਂ ਚੱਕਦੀ ਐ ਐਕਟਿਵਾ ਤੇ ਲਿਆਂਦੀ ਸਿਵਲ ਵਰਦੀ ਚ ਜਿਹਦੀਆਂ ਕੈਮਰਿਆਂ ਚ ਫੋਟੋ ਆ ਜਾਂਦੀਆਂ ਨੇ 10:30 ਵਜੇ ਮੁੰਡੇ ਤੇ ਜਿਹੜਾ ਨਸ਼ੇ ਦਾ ਕੇਸ ਪਾ ਕੇ ਅੰਦਰ ਜੇਲ੍ਹ ਚ ਭੇਜ ਦਿੰਦੇ ਮੰਨ ਕਰ ਦਿੰਦੇ ਆ ਉਦੀ 2 ਮਹੀਨੇ ਬਾਅਦ ਡੇਢ ਬਾਅਦ ਜਵਾਨਤ ਹੁੰਦੀ ਐ ਹੁਣ ਇਹ ਬੀਬੀ ਨਾਂ ਲੈਣ ਵਾਸਤੇ ਦਰਖਾਸਤਾਂ ਦੇ ਚੁੱਕਿਆ ਇੱਕ ਪਰਚਾ ਮੇਰੇ ਤੇ ਅਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ ਸੀ ਫਰਵਰੀ ਚ ਜਿਹਨੂੰ ਐਸਪੀ ਹਰਵੀਰ ਅਟਵਾਲ ਜੀ ਨੇ ਇੱਥੇ ਦੇ ਡੀਐਸਪੀ ਸਬੰਧਰ ਡੀਐਸਪੀ ਬੱਲ ਜੀ ਨੇ ਕਿਹਾ ਸੀ ਵੀ ਕੈਂਸਲ ਹੋ ਜਾਊਗਾ ਪਰਚਾ ਕੁਝ ਹੋ ਜਾਊਗਾ ਪਰ 6 ਮਹੀਨੇ ਤੋਂ ਲਾਰੇ ਲਾਰੇ ਠੱਗੀ ਮਾਰੀ ਐ ਇਸ ਬੰਦ ਵਿਅਕਤੀ ਨਾਲ ਬੱਤੀ ਲੱਖ ਦੀ ਠੱਗੀ ਮਾਰੀ ਉਹ ਲੱਖ 2 ਲੱਖ ਰੁਪਏ ਪੁਲਿਸ ਨੂੰ ਰਿਸ਼ਵਤ ਦੇਊਗਾ ਪਰ ਜਿਹੜਾ ਪਹਿਲੇ ਬੰਦਾ ਪੀੜਤ ਐ ਇਹ ਪੁਲਿਸ ਨੂੰ ਕੀ ਦੇ ਦਊਗਾ ਅੱਜ ਪੁਲਿਸ ਜਿਹੜੀ ਆ ਚੋਰਾਂ ਠੱਗਾਂ ਨਾਲ ਮਿਲ ਕੇ ਆਪਣਾ ਜਿਹੜਾ ਮਰਜ਼ਾ ਨੇ ਉਹ ਕਢਦੀ ਐ ਇੱਥੇ ਹਿਸਾਬ ਪੱਤੀ ਦੇ ਚੱਲ ਰਿਹਾ ਜੇ ਕਿਸੇ ਬੰਦੇ ਦੇ ਪ ਇਹਨੂੰ ਕਹਦਾ ਵੀ 10 ਲੱਖ ਰੁਪਈਆ ਲੈ ਲੈ 32 ਲੱਖ ਨੂੰ ਛੱਡ ਦੂਜੇ ਨੂੰ ਡੇਢ ਕਰੋੜ ਵਾਲੇ ਨਾਲ ਇੱਕ ਨਾਲ ਠੱਗੀ ਹੋਈ ਹੈ ਸ਼ੋਅਰੂਮ ਵਾਲੇ ਨਾਲ ਉਹਨੂੰ ਕਹਿੰਦੇ ਸਾਨੂੰ ਕਰੋੜ ਰੁਪਈਆ ਦਵਾ ਦਿੰਦੇ ਜੀ ਤੁਸੀਂ ਡੇਢ ਛੱਡ ਦੋ 50 ਲੱਖ ਛੱਡ ਦੋ ਐ ਇੱਥੇ ਜਿਹੜੀ ਹੈ ਮਹਿੰਗੀ ਜ਼ਮੀਨਾਂ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਲੋਕਾਂ ਨਾਲ ਜਿਹੜੇ ਮੈਨੂੰ ਲੱਗਦੀ ਇਹ ਪ੍ਰਾਪਰਟੀ ਦਾ ਕੰਮ ਕਰ ਰਹੇ ਹੈ ਪੁਲਿਸ ਅਫਸਰ ਬਣ ਕੇ ਪ੍ਰਾਪਰਟੀ ਦਾ ਕੰਮ ਚੱਲ ਰਿਹਾ ਇੱਥੇ ਹੋਰ ਕੋਈ ਗੱਲ ਨਹੀਂ ਹੈ ਜਿਨ੍ਹਾਂ ਦੀ ਇੱਥੇ ਦਾ ਵਿਧਾਇਕ ਇੱਥੇ ਦਾ ਐਮਪੀ ਜਾਂ ਮੁੱਖ ਮੰਤਰੀ ਨੂੰ ਕੋਈ ਸਾਰ ਨਹੀਂ ਲੰਦਾ ਲੋਕਾਂ ਨੂੰ ਜਦ ਕਿ ਤੁਹਾਡੇ ਰਾਹੀਂ ਹਰ ਇੱਕ ਅੱਗੇ ਹੁੰਦਾ ਸੀ ਵੀ ਖਬਰ ਤੇ ਨੋਟਿਸ ਹੋ ਜਾਂਦਾ ਸੀ ਸਰਕਾਰ ਜਵਾਬ ਤਲਬੀ ਕਰਦੀ ਸੀ ਮੈਨੂੰ ਲੱਗਦੀ ਹੁਣ ਅੱਖਾਂ ਤੋਂ ਅੰਨੇ ਨੇ ਤੇ ਕੰਨਾਂ ਤੋਂ ਬੋਲੇ ਨੇ ਕੋਈ ਬੰਦਾ ਇੱਥੇ ਸੁਣਨ ਵਾਲਾ ਨਹੀਂ ਇਹ ਲੋਕ ਖੁਦ ਆਪਣਾ ਜਿਹੜਾ ਹੈਗਾ ਨਿਆਂ ਸਾਫ ਲੈਣ ਵਾਸਤੇ ਇਕੱਠੇ ਹੋਣਗੇ ਤਾਂ ਇਹਨਾਂ ਦਾ ਪਿੱਟਿਆ ਆਪਾਂ ਜਿਹੜਾ ਪੁਤਲੇ ਫੂਕੇ ਸੀ ਕਰਾਂਗੇ ਜਿਹੜਾ ਤੁਸੀਂ ਅਕਤੂਬਰ ਨੂੰ ਕਰਨ ਜਾ ਰਹੇ ਹੋ ਇੱਕ ਬਹੁਤ ਵੱਡੇ ਵੱਡੇ ਅਧਿਕਾਰੀਆਂ ਮੰਤਰੀਆਂ ਦੇ ਖਿਲਾਫ ਕਰਨ ਜਾ ਰਹੇ ਹੋ ਮੁੱਖ ਮੰਤਰੀ ਦਾ ਵੀ ਉਹਦੇ ਚ ਨਾਮ ਸ਼ਾਮਿਲ ਹੈ ਪੰਜਾਬ ਦੇ ਡੀਜੀਪੀ ਤੱਕ ਤੁਸੀਂ ਮਤਲਬ ਗੁਹਾਰਾ ਲਾ ਚੁੱਕੇ ਹੋ ਐਡੇ ਵੱਡੇ ਆਈਪੀਐਸ ਅਧਿਕਾਰੀਆਂ ਤੱਕ ਜੋ ਇਸ ਤਰ੍ਹਾਂ ਦਾ سنگੀਨ ਮਾਮਲਾ ਪਹੁੰਚਦਾ ਹੈ ਉਸ ਦੇ ਬਾਅਦ ਵੀ ਕਾਰਵਾਈ ਨਹੀਂ ਹੁੰਦੀ ਤੇ ਪੰਜਾਬ ਦੇ ਆਮ ਨੂੰ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ ਹੈ ਮੈਂ ਕਿਹਾ ਜੀ ਜਿਵੇਂ ਅੱਜ ਅਸੀਂ ਜ਼ਿਲ੍ਹਾ ਮੁਹਾਲੀ ਦੀ ਗੱਲ ਕਰ ਲਈਏ ਜਿਸ ਦਿਨ 3 ਤਰੀਕ ਨੂੰ ਆਣਾ ਸਾਡੇ ਕੋਲ ਇੱਕ ਕੇਸ ਮੁਖਸਰ ਤੋਂ ਆ ਰਿਹਾ ਇੱਕ ਕੇਸ ਜਲੰਧਰ ਤੋਂ ਆ ਰਿਹਾ ਇੱਕ ਲੁਧਿਆਣੇ ਤੋਂ ਆ ਰਿਹਾ ਉਦੋਂ ਪੂਰੇ ਪੰਜਾਬ ਪੱਧਰ ਤੇ ਤੁਹਾਨੂੰ ਆਪਣੀ ਆਪਣੀ ਸਟੇਟਮੈਂਟ ਦੇਣਗੇ ਵੀ ਕਿਵੇਂ ਲੋਕਾਂ ਨੂੰ ਲਤਾੜ ਇੱਥੇ ਮੁਹਾਲੀ ਜ਼ਿਲ੍ਹੇ ਦਾ ਅਸੀਂ ਪਹਿਲ ਦੇ ਤਾਰ ਤੇ ਗੱਲ ਕਰਦੇ ਹਾਂ ਅਸੀਂ ਮੁਹਾਲੀ ਜ਼ਿਲ੍ਹੇ 'ਚ ਬੈਠੇ ਨੇ ਸਾਡੇ ਨਾਲ ਸੰਬੰਧਿਤ ਕੇਸ ਹੈ ਪਰ ਉਸ ਦਿਨ ਦੇ ਬਾਹਰਲੇ ਡਿਸਟ੍ਰਿਕਟਾਂ ਦੇ ਵੀ ਆਉਂਗੇ ਪ ਹਾਈ ਕੋਰਟ ਕੇਸ ਚੱਲ ਰਹੇ ਨੇ ਕਹਿੰਦੇ ਸਾਡੇ ਕੋਲੇ ਪੈਂਡਿੰਗ ਕੇਸ ਕੋਈ ਨਹੀਂ ਸਾਰੀਆਂ ਕੰਪਲੀਟ ਆ ਪਰ 2-2 ਸਾਲ ਹੋ ਗਏ ਇਹ ਸੱਪ ਵਾਂਗੂ ਗੋਲ ਗੁੰਡਲੀ ਮਾਰ ਕੇ ਜਿਹੜੇ ਐਸਪੀ ਐ ਡੀਐਸਪੀ ਐ ਉਹ ਗੋਲ ਗੁੰਡਲੀ ਸੱਪ ਵਾਂਗੂ ਮਾਰ ਕੇ ਪੀੜਤ ਲੋਕਾਂ ਦੀ ਫਾਈਲਾਂ ਦੱਬੀ ਬੈਠੇ ਜੇ ਬੰਦਾ ਉੱਥੇ ਚਾਰ ਪੈਸੇ ਦੇਊਗਾ ਉਹਦਾ ਫਾਈਲ ਛੇੜਦੇ ਨਹੀਂ ਤਾਂ ਫਾਈਲ ਕੋਈ ਛੇੜਦੇ ਵੀ ਨਹੀਂ ਇਹ ਪੰਜਾਬ ਦੀ ਮੌਜੂਦਾ ਸਰਕਾਰ ਇੱਕ ਸਕੀਮ ਚਲਾ ਰਹੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਉਹ ਬਾਰ-ਬਾਰ ਕਹਿੰਦੇ ਕਿ ਵੀ ਸਰਕਾਰ ਜਿਹੜੀ ਹੈ ਲੋਕਾਂ ਦੇ ਘਰ-ਘਰ ਜਾ ਕੇ ਉਹਨਾਂ ਦੇ ਕੰਮ ਕਰ ਰਹੀ ਹੈ ਤੁਹਾਡਾ ਆਰੋਪ ਹੈ ਕਿ ਤੁਸੀਂ ਵਿਦ ਪ੍ਰੂਫ ਐਵੀਡੈਂਸ ਲੈ ਕੇ ਅਧਿਕਾਰੀਆਂ ਦੇ ਦਫ਼ਤਰ ਜਾਂਦੇ ਉਹਨਾਂ ਦੇ ਕੋਲ ਜਾਂਦੇ ਜਿਸ ਅਧਿਕਾਰੀ ਦੀ ਡਿਊਟੀ ਬਣਦੀ ਕਾਰਵਾਈ ਕਰਨ ਦੀ ਫਿਰ ਵੀ ਕੰਮ ਨਹੀਂ ਹੋ ਰਿਹਾ ਇਹ ਜਿਵੇਂ ਕਹਿੰਦੇ ਸੀ 43 ਸੂ ਦਵਾ ਤੁਹਾਨੂੰ ਘਰੇ ਬੈਠੇ ਨੂੰ ਮਿਲਣ ਗਿਆ ਟੋਲ ਫਰੀ ਨੰਬਰ ਦਿੱਤੇ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਵੀ ਨਾ ਰਿਸ਼ਪਤਾਲੇ ਦਾ ਗਿਫਟ ਰੱਖਿਆ ਜਾਊਗਾ ਤੁਸੀਂ ਸਾਡੇ ਤੇ ਮੈਸੇਜ ਕਰਦੇ ਹੋ ਫੋਟੋ ਭਰਦੇ ਪਰ ਅਸੀਂ ਤਾਂ ਹਲਫੀਆ ਬਿਆਨ ਦੇ ਕੇ ਦੱਸ ਰਹੇ ਐਫੀਡਾਵਿਟ ਦੇ ਕੇ ਦੱਸ ਰਹੇ ਹ ਪਰਚੇ ਲਈ ਫਿਰ ਰਹੇ ਵੀ ਆ ਬੰਦੇ ਨੇ ਠੱਗੀ ਕਰੀਏ ਜਦੋਂ ਹੁਣ ਫੜਨ ਵਾਲਾ ਹੀ ਕੋਈ ਨਹੀਂ ਇਹ ਸਰਕਾਰ ਦਾ ਸਾਰਾ ਇਹ ਜਿਹੜਾ ਡਰਾਮੇਬਾਜੀ ਹੈ ਇਹ ਜਿਵੇਂ ਸਟੇਜਾਂ ਦੇ ਕਮੈਂਟਰੀ ਹੁੰਦੀ ਸੀ ਜਿਵੇਂ ਸਦਸਿਆਂ ਦੇ ਕਮੇਟੀ ਹੁੰਦੀ ਸੀ ਉਸੇ ਤਰ੍ਹਾਂ ਚੱਲ ਰਹੀ ਆ ਮਨ ਲੱਗਦਾ ਸਰਕਾਰ ਨਾਲ ਦੀ ਕੋਈ ਇੱਥੇ ਚੀਜ਼ ਹੈ ਨਹੀਂ ਇੱਥੇ ਬਿਲਡਰਾਂ ਦੀ ਗੱਲ ਕਰੀਏ ਚਾਹ ਉਹ ਲਗ ਲਗ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕਹੇ ਲੋ ਨਵੇਂ ਸੈਕਟਰ ਕਹੇ ਲੋ ਉੱਥੇ ਪਲਾਟ ਕੱਟੇ ਐ ਜਿਵੇਂ ਬਹੁਤ ਸਾਰਾ ਜਣਾ ਠੱਗੀ ਫਰਾਡ ਹੋ ਰਿਹਾ ਹਰ ਇੱਕ ਪੁਲਿਸ ਅਫਸਰ ਕੋਲੇ ਜਿਹੜੇ ਪੀੜਤ ਜਾਂਦੇ ਨੇ ਤਾਂ ਦੋ ਦੋ ਸਾਲ ਤੋਂ ਚੱਕਰ ਜਿਹੜੇ ਐਸਐਸਪੀ ਦਫ਼ਤਰ ਘੱਟ ਰਹੇ ਨੇ ਬਹਿ ਗਿਆ ਜੀ ਜੇਐਸਪੀ ਅਟਵਾਲ ਜੀ ਕੋਲ ਹਰਬੀਰ ਸਿੰਘ ਅਟਵਾਲ ਐਸਪੀ ਐ ਉਦੇ ਕੋਲ ਜੇ ਫੈਲਾਂ ਕਢਾ ਲਈ ਉਹਦੇ ਰੀਡਰ ਕੋਲ ਕਢਾਵਾ ਲਿਆ 100 200 ਫੈਲ ਜਿਹੜੀ ਲੋਕਾਂ ਦੀ ਦੱਬੀ ਪਈ ਹੋਊਗੀ ਜਿੱਥੇ ਕੋਈ ਬੰਦਾ ਜਿਹੜਾ ਕੋਈ ਕਾਰਵਾਈ ਨਹੀਂ ਕਰਦਾ ਮੈਂ 10 ਵਾਰੀ ਉਹਨਾਂ ਨੂੰ ਮਿਲਣ ਜਾਏ ਆ ਜਦੋਂ ਵੀ ਕੋਈ ਮਿਲਣ ਜਾਂਦਾ ਤਾਂ ਸਾਡੀ ਮੀਟਿੰਗ ਚੱਲ ਰਹੀ ਹੈ ਜੀ ਬਹੁਤ ਸੀਰੀਅਸ ਮੈਟਰ ਹੈ ਜੀ ਫਲਾਣਾ ਜੀ ਹਾਈ ਕੋਰਟ ਮੈਟਰ ਹੈ ਜੀ ਕੋਈ ਮਤਲਬ ਰੀਡਰ ਕਰਨ ਨੂੰ ਤਿਆਰ ਨਹੀਂ ਐਸਪੀ ਕਰਨ ਨੂੰ ਤਿਆਰ ਨਹੀਂ ਕੋਈ ਸੁਣਨ ਨੂੰ ਤਿਆਰ ਨਹੀਂ ਬਹੁਤ ਸਾਰੇ ਜਿਹੜੇ ਪੀੜਤ ਲੋਕ ਥੱਕੇ ਖੜੇ ਹੋਣੇ ਇੱਕ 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 ਐਸਪੀ ਦੇ ਮਾਮਲੇ ਦੀ ਗੱਲ ਕਰ ਰਹੇ ਹੋ ਕਿ 100 200 ਐਪਲੀਕੇਸ਼ਨਾਂ ਉਹਦੇ ਫਾਈਲ ਚ ਉਹਦੇ ਦਫ਼ਤਰ ਉਹ ਲੋਕ ਹੈ ਜਿਹੜਾ ਵੀ ਹਜੇ ਕੰਪਲੇਂਟ ਦੇਣ ਵੀ ਨਹੀਂ ਗਏ ਹੋਣਗੇ ਇਸ ਤਰ੍ਹਾਂ ਦੇ ਵੀ ਲੋਕ ਹੋਣਗੇ ਜਾਣਦੇ ਹੀ ਨਹੀਂ ਹੋਣਗੇ ਪੰਜ ਕੇਸ ਸਾਡੇ ਕੋਲੇ ਇੱਥੇ 10 ਕੇਸ ਤਕਰੀਬਨ ਐਸਪੀ ਹਰਵੈਰ ਸਿੰਘ ਘਟਵਾਲ ਦੇ 10 ਕੇਸ ਅਸੀਂ ਇੱਥੇ ਇਸ ਟੇਬਲ ਦੇ ਦੇ ਸਕਦੇ ਆਂ ਵੀ ਆ ਪੈਂਡਿੰਗ ਜਿਹੜੀਆਂ ਇਨਕੁਆਰੀਆਂ ਉਹਦੇ ਕੋਲੇ ਪੰਜ ਸਾਲ ਸਾਲ ਤੋਂ 6 ਮਹੀਨੇ ਤੋਂ ਮੇਰੀ ਖੁਦ ਦੀ ਇਨਕੁਆਰੀ ਪਈ ਹੈ ਉਹ ਜਦੋਂ ਸਾਨੂੰ ਇਨਸਾਫ ਨਹੀਂ ਲੋਕਾਂ ਨੂੰ ਦਿੰਦਾ ਜਿਹੜੇ ਤੁਹਾਡੇ ਨਾਲ ਚਾਰ ਵਿਚਰਨ ਵਾਲੇ ਆ ਜਾਣਕਾਰੀ ਰੱਖਦੇ ਆਂ ਬਾਕੀ ਲੋਕਾਂ ਦਾ ਕੀ ਹਾਲ ਹੋਊਗਾ ਉਥੇ ਪੁਲਿਸ ਦਫ਼ਤਰ ਚ ਇਹ ਸਾਰੀ ਡਰਾਮੇਬਾਜ਼ੀ ਹੈ ਸਾਰਾ ਕੁਝ ਬੁਰਾ ਹਾਲ ਬੁਰੀ ਤਰ੍ਹਾਂ ਜਿਹੜੀ ਹੈ ਸਰ ਅਕਰਮ ਦੇ ਕੁਮਾਨੀ ਨਾਲੇ ਕੰਮ ਵਾਲੇ ਯਾ ਉਹ ਬਿਲਡਰਾਂ ਦੇ ਨਾਲ ਜਿਹੜੀ ਬਿਲਡਿੰਗ ਭੁਗਤ ਕਰਕੇ ਪੁਲਿਸ ਜਿਹੜੀ ਹੈ ਉਹਨਾਂ ਨੂੰ ਖੰਡਲ ਖਵਾਰ ਕਰ ਰਹੀ ਬਿਲਡਰਾਂ ਨੂੰ ਤੇ ਨਾਲ ਬਿੱਲ ਭੁਗਤ ਕਰਕੇ ਜਿਹੜੇ ਪੀੜਤ ਲੋਕ ਨੇ ਪੁਲਿਸ ਦੇ ਦਫ਼ਤਰ ਦੇ ਕਿਡੇ ਕੱਢ ਰਹੇ ਯਾ ਇਮੀਗ੍ਰੇਸ਼ਨ ਦੇ ਪੀੜਤ ਲੋਕ ਦਰਦਰ ਠੋਕਰਾਂ ਖਾ ਰਹੇ ਨੇ ਇਹ ਸਾਰੇ ਮਾਮਲਿਆਂ ਨੂੰ ਇਕੱਠੇ ਕਰਕੇ ਅਸੀਂ ਹੁਣ 3 ਤਰੀਕ ਨੂੰ 3 ਤਰੀਕ ਵੀਰਵਾਰ ਨੂੰ 11 ਵਜੇ ਜਿਹੜਾ ਇੱਥੇ ਚੌਂਕ ਦੇ ਸੱਤਵੇਂ ਦੀਆਂ ਲਾਈਟਾਂ ਕੋਲੇ ਇਹ ਲੋਕ ਦੁਸਹਿਰਾ ਮਨਾਣਗੇ ਐਮਐਲਏ ਦਾ ਐਮਪੀ ਦਾ ਤੇ ਮੁੱਖ ਮੰਤਰੀ ਦਾ ਪੁਤਲਾ ਫੂਕੇ ਇੱਥੇ ਦਸਹਿਰਾ ਮਨਾਇਆ ਜਾਊਗਾ ਤਾਂ ਕਿ ਕੁੰਭਕਰਨ ਮੇਘਨਾਦ ਤੇ ਰਾਵਣ ਨੂੰ ਬਹੁਤ ਦੇਰ ਹੋ ਗਏ ਲੋਕਾਂ ਨੂੰ ਜਲਾਉਂਦਿਆਂ ਨੂੰ ਹੰਕਾਰੀ ਰਾਜਾ ਉਹ ਮਨ ਲੱਗਦੀ ਘੱਟ ਸੀ ਇਹ ਹੰਕਾਰੀ ਜ਼ਿਆਦਾ ਨੇ ਜਿਹੜੇ ਲੋਕਾਂ ਦੀ ਨਹੀਂ ਸੁਣਦੇ ਤੇ ਇਹਨਾਂ ਦੇ ਜਿਹੜਾ ਪੁਤਲਾ ਫੂਕੇ ਇੱਥੇ ਪਿੱਟਸਿਆ ਪਾ 3 ਤਰੀਕ ਨੂੰ ਕਰਿਆ ਜਾਵੇਗਾ ਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਵੀਰੋ ਇਹ ਗਰੀਬ ਲੋਕਾਂ ਨੂੰ ਪ੍ਰੈਸਰ ਹੈ ਮੀਡੀਆਆਂ ਪਹਿਲਾਂ ਵੀ ਇਨਸਾਫ ਦਵਾਉਂਦੀ ਰਹੀ ਤੇ ਅੱਜ ਵੀ ਇਨਸਾਫ ਦਵਾਉਂਦਾ ਲੋਕਾਂ ਦੀ ਆਵਾਜ਼ ਜਿਹੜੀ ਉਹਨਾਂ ਗੁੰਗੇ ਬੋਲੇ ਐਮ ਐਲ ਏ ਤੱਕ ਗੁੰਗੇ ਬੋਲੇ ਮੰਤਰੀਆਂ ਤੱਕ ਗੁੰਗੇ ਬੋਲੇ ਐਮ ਪੀ ਐਨ ਤੱਕ ਪਹੁੰਚਣੀ ਚਾਹੀਦੀ ਹੈ ਜਦੋਂ ਇਲੈਕਸ਼ਨ ਆਂਦਾ ਹੈ ਵੋਟਾਂ ਆਉਂਦੀਆਂ ਤਾਂ ਇਹਨਾਂ ਨੂੰ ਐਸ ਸੀ ਬੀ ਸੀ ਲੋਕ ਛੋਟੇ ਸਮਾਜ ਜਿਆਦਾ ਜਾਂਦਾ ਜਦੋਂ ਵੋਟਾਂ ਦੇ ਦਿੱਤ ਕੇ ਕੁਰਸੀਆਂ ਦੇ ਬੈਠ ਜਾਂਦੇ ਫਿਰ ਉਹਨਾਂ ਨੂੰ ਕੋਈ ਯਾਦ ਨਹੀਂ ਆਂਦਾ ਇਹ ਸਾਰੇ ਮਸਲੇ ਨੂੰ ਲੈ ਕੇ ਅਸੀਂ 3 ਤਰੀਕ ਨੂੰ ਜਿਹੜਾ 7 ਵਜੇ ਦੀ ਲਾਈਟਾਂ ਕੋਲੇ ਵੱਡਾ ਇੱਕ ਕਾਫਲਾ ਇਕੱਠਾ ਕਰਕੇ ਹੋਰ ਵੀ ਤੁਹਾਡੇ ਲਈ ਕਹਿਣਾ ਚਾਹੁੰਦੇ ਆ ਜਿਹੜੇ ਮੁਹਾਲੀ ਤੋਂ ਪੀੜਤਾਂ ਇਮੀਗ੍ਰੇਸ਼ਨ ਟਰੈਵਲ ਏਜੰਟਾਂ ਤੋਂ ਪੀੜਤ ਨੇ ਜਾਂ ਬਿਲਡਰਾਂ ਤੋਂ ਪੀੜਤ ਨੇ ਸਾਰੇ ਇਕੱਠੇ ਹੋ ਕੇ 11 ਤਰੀਕ ਨੂੰ 11 ਵਜੇ 3 ਤਰੀਕ ਨੂੰ ਪਹੁੰਚੋ ਤਾਂ ਕਿ ਆਪਾਂ ਵੱਡਾ ਇਕੱਠ ਕਰਕੇ ਇਹਨਾਂ ਦੇ ਪੁਤਲੇ ਫੋਕ ਸਕੀਏ। ਕੀ ਕਹਿਣਾ ਚਾਹੁੰਦੇ ਆ ਤੁਸੀਂ ਜੀ? ਮੇਰਾ ਨਾਮ ਹਰਜਿੰਦਰ ਸਿੰਘ ਆ ਪਿੰਡ ਮੇਰਾ ਬਦਲੇੜੀ ਆ। ਜੀ। ਤੁਸੀਂ ਥਰੜਾ ਪੁੱਛਾ ਉੱਚੀ। ਦਿਲਾ ਮੋਹਾਲੀ ਆ। ਮੈਂ ਆਪਣੇ ਬੇਟੇ ਨੂੰ ਵਿਦੇਸ਼ ਭੇਜਣ ਲਈ 32 ਲੱਖ ਰੁਪਏ ਰੈਵਲੈਂਟ ਨੂੰ ਦਿੱਤਾ ਸੀ। ਉਹਨਾਂ ਨੇ ਮੈਨੂੰ ਝਾਲੀ ਵੀਜ਼ਾ ਝਾਲੀ ਟਿਕਟ ਕਰਵਾ ਕੇ ਦਿੱਤਾ। ਉਹ ਦਿੱਲੀ ਦੇ ਰੇਪਰ ਤੋਂ ਬਾਅਦ ਆ ਗਿਆ ਮੁਰਕਾ ਮੈਂ ਪੈਸੇ ਮੰਗੇ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਤੇ ਫਿਰ ਮੈਂ ਪਰਚਾ ਕਰਾਇਆ ਸਾਲ ਬਾਅਦ ਓਹ ਥਾਣੇ ਲਾ ਕੇ ਇੱਕ ਸਾਲ 2 ਮਹੀਨੇ ਹੋ ਗਏ ਮੈਂ ਉਹ ਪਰਚੇ ਹੋਏ ਨੂੰ ਵੀ ਹਾਲ ਤੱਕ ਕੋਈ ਰੈਕਟਰ ਨਹੀਂ ਪਈ ਡਿਊਟੀ ਸਾਹਿਬ ਨੂੰ ਮੈਂ ਮਿਲਿਆ ਖਰੜਾ ਨੂੰ ਐਸਐਚਓ ਨੂੰ ਮਿਲਿਆ ਦੁਬਾਰਾ ਐਸਐਸਪੀ ਸਾਹਿਬ ਨਵੇਂ ਇਹਨਾਂ ਨੂੰ ਵੀ ਮਿਲਿਆ ਦੁਬਾਰਾ ਫਿਰ ਉਹਨਾਂ ਨੇ ਐਸਐਸਪੀ ਨੂੰ ਮਾਰਕ ਕਰਤੀ ਓਲਡ ਸਾਹਿਬ ਕੋ ਮੇਰੀ ਬਿਆਨ ਲੈ ਕੇ ਮੈਨੂੰ ਵਾਪਸ ਕਰਦੇ ਆ ਪਾਰਟੀ ਨੂੰ ਕੋਈ ਨਹੀਂ ਬੁਲਾਇਆ ਉੱਥੇ ਹੈਗਾ ਪਾਰਟੀ ਇੱਥੇ ਹੈਗੀ ਏ ਥੋੜੀ ਇੱਥੇ ਔਰੀ ਘੁੰਮਦੇ ਨੇ ਇਹ ਅਜੇ ਪਹੁੰਚ ਆਇਆ ਹੋਇਆ ਹੈ ਉੱਥੇ ਹੀ ਮੋਹਾਲੀ ਸ਼ਹਿਰ ਚੋਂ ਆਉਂਦੇ ਆ ਮੋਹਾਲੀ ਸ਼ਹਿਰ ਚੋਂ ਆਉਂਦੇ ਲੋਕਲ ਬੰਦੇ ਸਾਰੇ ਉਰੇ ਦੇ ਐਫ ਆਈ ਆਰ ਕਰਨ ਦੇ ਬਗਜੋ ਵੀ ਅਰੈਸਟਿੰਗ ਕੀਤੀ ਕੋਈ ਰਾਈਟ ਨਹੀਂ ਕਰੀ ਗਈ ਇੱਕ ਹਾਲ ਤੋਂ ਉੱਪਰ ਹੋ ਗਿਆ ਜੀ ਉਲਟਾ ਤੁਹਾਨੂੰ ਬੁਲਾਇਆ ਜਾ ਰਿਹਾ ਮੈਂ ਵੀ ਨਾ ਮੈਨੂੰ ਬੁਲਾਇਆ ਹਾਂ ਮੈਨੂੰ ਮੇਰੇ ਬਿਆਨ ਲੈ ਕੇ ਮੈਨੂੰ ਬਾਸ ਕਰਦਣੇ ਦੁਬਾਰਾ ਜਿਹੜੀ ਪਾਰਟੀ ਪਿਆਨ ਤੋਂ ਮੋਦ ਲੈਣੇ ਚਾਹੀਦੇ ਮੈਂ ਤਾਂ ਦਰਖਾਸਤ ਕਰਤਾ ਨਾ ਮੇਰੇ ਤੋਂ ਕੋਈ ਬੰਦਾ ਨਹੀਂ ਹੈਗਾ ਇਸ ਲਈ ਮੈਨੂੰ ਇਨਸਾਫ ਮਿਲਣਾ ਚਾਹੀਦਾ ਅਬ ਕਿਤੇ ਤੁਸੀਂ ਪੰਜਾਬ ਤੋਂ ਆਪਣੇ ਬੱਚੇ ਦਾ ਜਿਹੜਾ ਫਿਊਚਰ ਹੈ ਬਣਾਉਣ ਲਈ ਕਿਤੇ ਬਾਹਰ ਭੇਜਣਾ ਸੀਗਾ ਤੁਸੀਂ ਦਾ ਤਰੀਕੇ ਨਾਲ मतलब ਸਭ ਕੁਝ ਦੇਖ ਕੇ ਕਾਗਜ਼ ਉਹ ਜੋ ਵੀ ਹੋਦਾ ਇਮੀਗ੍ਰੇਸ਼ਨ ਦਾ ਪਰ ਪਿੱਛੇ ਦੀ ਕਹਾਣੀ ਦਾ ਕਿਸੇ ਨੂੰ ਪਤਾ ਹੁੰਦਾ ਕਿ ਅੱਗੇ ਬੈਠਾ ਬੰਦਾ ਕੀ ਕਰ ਰਿਹਾ ਕੀ ਉਹਦੇ ਮਨ 'ਚ ਚੱਲ ਰਿਹਾ ਐਫ ਆਈ ਆਰ ਹੋਣ ਦੇ ਬਾਵਜੂਦ ਵੀ ਪੁਲਿਸ ਉਹਨਾਂ ਤੇ ਨੱਥ ਨਹੀਂ ਪਾਉਂਦੀ ਹੈ ਪੂਰੇ ਮੈਟਰ ਨੂੰ ਪੂਰਾ ਤੁਹਾਡੀ ਅੰਤਰਾਤਮਾ ਕੀ ਕਹਿੰਦੀ ਹੈ ਤੁਸੀਂ ਪੰਜਾਬੀ ਹੋ ਤੁਸੀਂ ਕੀ ਦੇਖਦੇ ਹੋ ਕੀ ਕਰਦੇ ਇਸ ਕਾਰਵਾਈ ਚ ਕਿੰਨੀ मतलब ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਸੀ ਕਿਉਂ ਨਹੀਂ ਹੋਈ ਹੈ ਇਹ ਪੁਲਸਾਂ ਮਿਲੀ ਹੋਈ ਐ ਇਹਨੂੰ ਸਾਰੇ ਮਿਲਦੇ ਪੈਸੇ ਦੰਨੇ ਆ ਕੇ ਉਹਨੂੰ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ ਡੀਐਸਪੀ ਸਾਹਿਬ ਨੂੰ ਮਿਲਿਆ ਤਿੰਨ ਤਾਂ ਐਚਓ ਬਦਲੇ ਖੜਦੇ ਤਿੰਨਾਂ ਨਾਲੋਂ ਕੱਲੇ ਮੇਰਾ ਆਈਓ ਬਦਲ ਹੀ ਨਹੀਂ ਕਰਿਆ ਹੁਣ ਤਾਂ ਕਹਿੰਦਾ ਮੈਂ ਕਹਾਂ ਵੀ ਮੇਰਾ ਆਈਓ ਬਦਲੀ ਕਰ ਦਿਓ ਕੋਈ ਵਧੀਆ ਬੰਦਾ ਲਾ ਦਿਓ ਉਹ ਫਾਇਲ ਵੀ ਮੇਰੀ ਉਹੀ ਕੇਆਈਓ ਕੋਲ ਪਈ ਐ ਜਿੱਦਾਂ ਇਹ ਪਰਚਾ ਹੋਇਆ ਨਵੇਂ ਐਸਐਸਪੀ ਸਾਹਿਬ ਆਏ ਉਹਨਾਂ ਨੂੰ ਮਿਲਿਆ ਤੁਸੀਂ ਆਈਓ ਦੀ ਚੇਂਜ ਦੀ ਗੱਲ ਕੀਤੀ ਮੈਂ ਬਦਲ ਦਿੱਤਾ ਜੀ ਉਹਨਾਂ ਨੇ ਕਿਹਾ ਵੀ ਹਾਂ ਕੋਈ ਕੋਈ ਰਿਪੋਰਟ ਨਹੀਂ ਦਿੱਤੀ ਐਸਐਚਓ ਨੇ ਹਰਮ ਨੇ ਆਈਓ ਤੱਕ ਨਹੀਂ ਚੇਂਜ ਕਰ ਰਿਹਾ ਨਹੀਂ ਜੀ क्या कहना चाहते हो सर मेरा नाम ऋषिराज महार है और मैं पिछले 12-15 सालों से बाथरूम सफाई का, का काम करता था बख टॉयलेटों पर कभी यहाँ कभी भी वहाँ मगर जब से ये नई कंपनी आई है सुलभ इंटरनेशनल कंपनी ये एक अप्रैल 2024 से आई है इसने ऐसा भ्रष्टाचार फैला दिया है मोहाली के अंदर एस नगर के अंदर कि इसके सारे सुपरवाइज़र कम से कम पाँच सुपरवाइज़र हैं इन्होंने ऐसा जाल फैलाया मोहाली के अंदर के रिश्वतखोरी का पूरा एकदम अच्छा से अच्छे से तांडव मचाया है जिसमें नगर निगम के कुछ आला अधिकारी भी मिले हुए हैं और इनके जो मास्टरमाइंड हैं राम कुमार गुप्ता और जे पी सिन्हा जो ऊपर बैठे बैठे इनको ऑर्डर देते रहते हैं रिमोट कंट्रोल से ये रिश्वतखोरी का जाल फैला रहे हैं मगर इससे भी बड़ी समस्या ये है सर कि जब से ये कंपनी आई है इस कंपनी ने 200-250 बंदे 200-250 कर्मचारी जो पिछले अपने परिवार का पालन पोषण कर रहे थे जैसे तैसे करके गुज़ारा कर रहे थे दस हज़ार रुपये में काम से बाहर कर दिया है और उनका कोई भी और रोज़गार नहीं है सिर्फ बाथरूम का ही रोजगार था काम था जिससे अपने माँ बाप का अपने बच्चों का और अपना पालन पोषण करते थे उसी में बच्चों की शिक्षा भी रही बहुत ज़्यादा तो एक, एक आपने अभी पाँच मिनट पहले बताया कि आप लोगों ने बीस बीस हज़ार रुपये देकर कंपनी के किसी सुपरवाइजर को बीस बीस हज़ार रुपये देकर एफिडेविट भी दिया इसका हाँ जी हाँ जी कितना क्या मानते रिश्वत मांगा इन्होंने बिल्कुल सर बिल्कुल रिश्वत खोरी जैसे मैंने बताया बहुत ज़्यादा चल रही है पूरे एस एस नगर में और दस हल्फिया बयान हमारे पास हैं बिल्कुल हकीकत में सच्ची बात है ये उन्होंने रिश्वत ली है ये वाला एक आदमी है लेने वाले पाँच लोग हैं कभी तीन आते थे मेरे पास तीन आ गए इनके पास दो आ गए उनके पास चार चले गए ऐसे ऐसे करके लिए सबके नाम हल्पे बयान में दिए गए हैं बीस बीस हज़ार रुपये लेने के बाद नौकरी से बाहर नहीं उन्होंने ये कह के बीस बीस हज़ार तेईस हज़ार रुपये लिए कि आपको दोबारा काम पर रख लिया जाएगा आपकी सैलरी भी मिलेगी आप हमें पैसे दीजिए बीस हज़ार रुपये दीजिए किसी से बीस हज़ार लिए किसी से पंद्रह हज़ार लिए किसी से तीस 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 हज़ार रुपये तक लिए हैं अब हालात ये आलम यह है कि छठा महीना ये चल रहा है अप्रैल से लेकर अभी तक बंदे काम भी कर रहे हैं और उनकी सैलरी भी नहीं दी जा रही है ठेकेदार के द्वारा और सुपरवाइजरों के द्वारा जो कि अपनी मनमानी कर रहे हैं बहुत ही गलत तरीके से मांग पत्र देने के बाद क्या कहा मांग पत्र देने के बाद ये कहा ठीक है भाई सोचेंगे मेयर साहब ने आश्वासन दिलाया कि सोचेंगे भाई आपके मैं कमिश्नर साहब से बात करता हूँ मगर एक हफ्ता हो चुका है मेयर साहब से मिले हुए कोई कार्रवाई अभी तक हुई नहीं है यहाँ तक कि एक लड़की के साथ छेड़खानी भी हुई है सुपरवाइजर ने की है ना ही उस पर कोई कार्रवाई हुई है एस साहब के पास भी कंप्लेंट दे आए हैं जो पहले एस साहब थे और अपना एस साहब के पास भी गए एक फिर थाने में मगर कोई सही निर्देश वहाँ से मिला नहीं सही कार्रवाई कोई हो ही नहीं है खाली आश्वासन झूठा आश्वासन दिया गया है तो ये बहुत ही बड़ी साजिश है गरीब समाज के साथ जिनका जिनका बहुत ही ज़्यादा गलत शोषण होता है और ये शोषण ज़्यादा दिन तक चलने वाला नहीं है हमारी डिमांड है कि हमें छः छः महीने की सैलरी दी जाए जो पेंडिंग है काम भी बंदे कर रहे हैं जो पुराने कर्मचारी हैं जो पंद्रह साल से लगातार काम कर रहे हैं वो काम काम पे हैं लगातार ये कंपनी जब आई थी उसने कहा था कि भाई आपको रख लिया जाएगा आधे बंदे निकाल निकालेंगे हम और आधे रखेंगे आप अपनी लिस्ट बना लो मेयर साहब ने कहा कि आप अपनी लिस्ट बना लो आप जो लिस्ट दोगे उसी हिसाब से हम कर्मचारी रखेंगे लिस्ट बना दी गई कर्मचारी कर्मचारी सेलेक्ट कर, कर लिए गए मगर वो कर्मचारी भी सेलेक्ट किए हुए रखे नहीं हैं ठेकेदार और सुपरवाइजरों ने अपनी गुंडागर्दी करके अपने मर्जी के हिसाब से बंदे रखे हैं जो सुपरवाइजरों के रिश्तेदार रिष्टे, थे वो रहे काम पे आज के हालात में क्या आपका मौजूदा मेयर कमिश्नर देखिए जाते हैं पिछली बार कुमरा साहब के साथ भी गए थे आश्वासन देते हैं हर बार मगर कार्रवाई कुछ नहीं होती सकारात्मक कार्रवाई कुछ नहीं होती इसके सिवा कुछ नहीं होता ये कितने वर्कर हैं दस जिसमें मैं नाम भी बता सकता हूँ हल्पिया बयान है पक्के हल्फिया बयान होंगे तो हमारी डिमांड यही है कि पाँच पाँच छः छः महीने की सैलरी मिले द्वारा काम पर रखा जाए तो और सुपरवाइज़रों के जो भ्रष्ट सुपरवाइज़र हैं जिन्होंने रिश्वत लेने का गुनाह किया है उनको गिरफ़्तार किया जाए उनके खिलाफ़ कानूनी कार्रवाई की जाए जो भी बनती है और जो रिश्वत उन्होंने लिए वो हमें वापस कराई जाए